ਸਤਿ ਸ੍ਰੀ ਅਕਾਲ Kisan ਵੀਰੋ, ਆਪਾਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਆਪਣੀ ਗੋਭੀ ਵਿਖਾਈ ਸੀ। ਕੱਲ ਮੀਂਹ ਪਿਆ, ਗੋਭੀ ਪੂਰੀ ਆਪਣੇ ਐਨ ਮੱਛਰ ਗਈ ਹੁਣ ਤੇ ਕੁਝ ਫੁੱਲ ਤਿਆਰ ਹੋ ਗਏ ਆ। ਅੱਜ ਆਪਾਂ ਵੱਢਦੇ ਆ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣੇ ਆ ਗੋਭੀ ਕਿੱਡੇ ਕਿੱਡੇ ਫੁੱਲ ਬਣੇ ਆ, ਕੀ ਸਾਈਜ਼ ਦੇ ਫੁੱਲ ਆ, ਸਾਰੇ ਤੁਹਾਨੂੰ ਦਿਖਾਵਾਂਗੇ। ਗੋਭੀ ਵੱਢਣ ਆਏ ਆਪਾਂ। ਗੋਭੀ ਤੋਂ ਪਹਿਲਾਂ ਤੁਹਾਨੂੰ ਮੂਲੀਆਂ ਵਿਖਾਈਏ। ਇਹ ਗੋਭੀ ਵਾਲੀ ਵੱਟ ਤੇ ਆਪਾਂ ਮੂਲੀਆਂ ਲਾਈਆਂ ਸੀ, ਦੇਖਦੇ ਵੀ ਤਿਆਰ ਆ ਆਪਣੀਆਂ। ਵੇਖਦੇ ਆ ਪੱਟ ਕੇ ਕੋਈ ਵਧੀਆ ਮੂਲੀ ਤਿਆਰ ਹੋਈ ਕਿ ਨਹੀਂ। ਮੂਲੀਆਂ ਵੀ ਤਿਆਰ ਆ ਆਪਣੀਆਂ, ਬਹੁਤ ਵਧੀਆ ਸਾਈਜ਼ ਆ ਮੂਲੀ ਦਾ। ਤੇ ਗੋਭੀ ਦੇ ਨਾਲ ਆਪਾਂ ਨੂੰ ਇਹ ਫ੍ਰੀ ਦੇ ਵਿੱਚ ਹੋ ਗਈਆਂ। ਗੋਭੀ ਵਾਲੇ ਖਾਲੇ ਤੇ ਲਾਈਆਂ ਸੀ ਆਪਾਂ। ਮੂਲੀ ਬਹੁਤ ਸੋਹਣੀ ਤਿਆਰ ਹੋਈ ਆ ਆਪਣੀ। ਇਹ ਵੱਢੀ ਆਪਾਂ ਪਹਿਲਾਂ ਗੋਭੀ ਅੱਜ ਪਹਿਲੇ ਦਿਨ, ਉਸ ਤੋਂ ਬਾਅਦ ਕੱਟਾਂਗੇ ਆਪਾਂ। ਆ। ਪਹਿਲੇ ਦਿਨ ਵੱਢੀ ਗੋਭੀ ਆਪਾਂ ਅੱਜ। ਅੱਜ ਆਪਾਂ ਵੇਖਾਂਗੇ ਸਿਰਫ ਇੱਕ ਕਨਾਲ, ਦੇਖਦੇ ਹਾਂ ਇੱਕ ਕਨਾਲ ਦੇ ਵਿੱਚੋਂ ਕਿੰਨੀ ਹੁੰਦੀ ਹੈ। ਉਸ ਤੋਂ ਬਾਅਦ ਆਪਾਂ ਵੇਖਦੇ ਹਾਂ, ਬਾਕੀ ਕੱਲ ਨੂੰ ਵੇਖਾਂਗੇ। ਕਰਦਾ ਇੱਥੇ ਲਿਫਾਫੇ 'ਚ ਆ। ਲਓ ਜੀ,
ਦੇਖੋ ਕਿੰਨੀਆਂ।
ਅੱਜ ਬਸ ਇੰਨੀ ਕੁ ਵੱਢਾਂਗੇ ਆਪਾਂ, ਬਾਕੀ ਵੱਢਾਂਗੇ ਸਵੇਰੇ।
ਹਾਂ।
ਸਵੇਰੇ ਵੱਢਾਂਗੇ।
ਸਵੇਰੇ ਬਸ ਪਰਸੋਂ maghi ਲੰਗਰ ਵਾਸਤੇ ਆਪਾਂ ਦੇਣੀ ਹੋ। ਅੱਜ ਵੱਢੀ ਇੰਨੀ ਗੋਭੀ, ਹੁਣ ਤੋੜਾਂਗੇ ਆਪਾਂ ਪੱਤੇ।
ਇਹ ਨਾ ਇਹਦੇ ਤੇ ਕੀ ਰੱਖਣੀ?
ਇਹ ਤੇ ਵੇਖ ਲੈ ਜਿਹੜਾ ਕੁਛ ਮਰਜ਼ੀ ਰੱਖਣਾ।
ਦੋ ਚਾਰ ਪੱਤੇ ਰੱਖ ਲੈ ਤੂੰ, ਫੁੱਲ ਰੱਖ ਜਿਵੇਂ ਮੈਂ ਰੱਖੀ ਬੈਠੀ।
ਨਹੀਂ, ਇਹ ਪੱਤੇ ਮਿੱਟੀ ਨਹੀਂ ਲੱਗੀ ਇੱਧਰ।
ਰਹਿਣ ਦੇ ਫਿਰ, ਪੱਤਿਆਂ ਤੇ ਫੁੱਲ ਰੱਖ ਲਓ।
ਆ ਪੱਤੇ ਰੱਖੇ ਨੇ।
ਤੇ ਹੁਣ ਆਪਾਂ ਗੋਭੀ ਫੁੱਲ ਤਿਆਰ ਕਰਦੇ ਆਂ, ਪੱਤੇ ਵੱਢਦੇ ਆਂ, ਉਸ ਤੋਂ ਬਾਅਦ ਦੇਖਦੇ ਆਂ ਤੇ ਤੁਹਾਨੂੰ ਦਿਖਾਉਣੇ ਫੁੱਲ ਕਿੰਨਾ ਹੈ।
ਪੱਤੇ ਪੱਲੀ 'ਚ ਪਾ ਲਓ। ਇਸ ਤਰ੍ਹਾਂ ਵੱਢਣੇ ਆਪਾਂ ਪੱਤੇ ਇਹਦੇ ਕਰਦ ਨਾਲ। ਬਹੁਤ ਸੋਹਣਾ ਫੁੱਲ ਤਿਆਰ ਹੋਇਆ। ਇਹ ਹੋਊਗਾ ਕਿਲੋ, ਇੱਕ ਕਿਲੋ ਦੋ ਸੌ ਗ੍ਰਾਮ ਦੇ ਨੇੜੇ ਤੇੜੇ,
ਫੁੱਲ ਵੀ ਸੋਹਣਾ ਜ਼ਿਆਦੇ। ਹਾਂ,
ਡੇਢ ਕਿਲੋ ਹੋ ਗਿਆ ਨਾ।
ਡੇਢ ਕਿਲੋ। ਚਲੋ ਆਪਾਂ ਘੱਟ ਹੀ ਦੱਸਿਆ। ਚੱਲ ਬਸ ਸਹੀ ਰਹਿ ਗਈ ਗੋਭੀ ਇਸ ਵਾਰੀ,
ਹਾਂ, ਗੋਭੀ ਬਹੁਤ ਵਧੀਆ,
ਸਹੀ ਹੈ ਸਾਈਜ਼ ਫੁੱਲ ਦਾ
ਸਾਈਜ਼ ਦਾ ਫੁੱਲ ਬਹੁਤ ਵਧੀਆ ਤੇ ਫੁੱਲ ਵੀ ਚਿੱਟਾ ਤੇ ਬਹੁਤ ਸ਼ਾਨਦਾਰ।
ਤੇ ਰੇਟ ਵੀ ਦੱਸ ਦੇ,
ਰੇਟ ਵੀ, ਰੇਟ ਤਾਂ ਬਹੁਤ ਹੁਣ ਤੇਜ਼ੀ ਚ ਆਇਆ ਪਿਆ।
ਮੰਦਾ ਰੇਟ।
ਛੱਡ ਦੇ ਤੂੰ।
ਗੋਭੀ ਛਿੱਲੀ ਗਈ ਆਪਣੀ, ਹੁਣ ਭਰਦੇ ਲਿਫਾਫੇ ਆਪਾਂ।
ਹਨਾ।
ਮਾੜੇ ਕੱਢ ਲੈ।
ਬਲਕਾਰੇ ਕਰਿਆ ਵਾ Kisan.
ਇੱਕ ਮਿੰਟ।
ਇੱਕ
ਚਲੋ, ਪਰਸੋਂ ਤੇ ਪਤਾ ਲੈ ਜਾਈਏ ਕਿਹੜਾ ਦਿਨ।
ਕੱਲ ਤੇ ਹੈਗੀ ਆ ਆਪਣੇ, ਕੱਲ ਤਾਂ ਲੋਹੜੀ ਆ, ਪਰਸੋਂ maghi ਆ। ਪਰਸੋਂ ਮੇਰੇ ਖਿਆਲ ਨਹੀਂ ਲੱਗਿਆ ਜਾਣਾ, ਲੱਗਿਆ ਤਾਂ ਨਹੀਂ ਜਾਣਾ ਪਰਸੋਂ। ਪਰਸੋਂ ਦਾ ਲੰਗਰ ਚੱਲਦਾ ਇੱਥੇ, ਸਾਰਾ ਦਿਨ ਉਧਰ ਹੀ ਲੱਗ ਜਾਣਾ।
ਚਲੋ,
ਚੌਥੇ ਕੰਮ ਪਾਇਆ ਚੱਲੇ, ਚੌਥੇ ਫਿਰ ਕਰਾਂਗੇ, ਉਹਦੇ ਦਾ ਸਾਰਾ ਦਿਨ ਲੱਗ ਜਾਣਾ। ਇਹ ਚੌਥੇ ਲੱਗਣਾ ਪਰਸੋਂ।
ਨਹੀਂ, ਪਰਸੋਂ ਨਹੀਂ ਲੱਗਿਆ ਜਾਣਾ, ਪਰਸੋਂ ਲੰਗਰ ਤੇ ਹੋਵਾਂਗੇ। ਅੱਛਾ,
ਪਾਣੀ
ਸੇਵਾ ਨੂੰ ਪਾ ਦੀ ਕਿਵੇਂ ਪੈਸਾ ਪੈਸਾ ਕਰੀ ਜੰਨੀ ਆ, ਮਨ ਮਨ ਤੇ ਚਾਰ ਪੈਸੇ ਸੇਵਾ ਪਾ ਦੇ।
ਨਹੀਂ, ਚੰਗੀ ਗੱਲ ਹੈ।
ਚੱਲ ਨਾ ਬੰਦ ਕਰ ਦਈਏ ਕਟੋਰਾ ਆਪੇ ਵਿਚਾਰੇ।
ਕਿੰਨੇ ਕੁ ਰਹਿ ਗਏ?
ਅਏ ਨਹੀਂ ਨਹੀਂ ਲੱਗਣਾ
ਸਾਰੇ ਤਾਂ ਨਹੀਂ ਲੱਗਦੇ।
ਸਾਰੇ
ਚਲੋ ਉਹ ਪਾ ਲਾਂਗੇ ਲਿਫਾਫੇ 'ਚ।
ਉਹ ਪਾ ਦਿਆਂਗੇ ਲਿਫਾਫੇ 'ਚ, ਇੱਕ ਇੱਥੇ ਲੱਗੂਗਾ,
ਵਾ ਬੰਦ ਕਰ ਦਿਓ ਬੰਦ।
ਇੰਨੀ ਕੁ ਲੱਗਦਾ ਹੈ ਤਿਆਰ ਆ।
ਚੱਲ ਬਸ।
ਇਹ ਲਿਫਾਫੇ ਆਪਣੇ ਭਰ ਗਏ ਆ, ਹੁਣ ਇਹਨਾਂ ਨੂੰ ਘਰੇ ਢੋਣੇ ਆ। ਖੜ੍ਹ ਜਾ। ਲਿਫਾਫੇ ਭਰ ਲਏ ਆਪਾਂ, ਇਹਨਾਂ ਰੱਖਦੇ ਆ ਘਰੇ। ਤੇ ਇਹ ਆਪਣੀ ਸੇਵਾ ਲਾਈ ਸੀ ਸੰਗਤ ਨੇ ਮਾਘੀ ਦੇ ਲੰਗਰ ਵਾਸਤੇ। ਇੱਥੋਂ ਆਪਣੇ ਪੈਦਲ ਯਾਤਰਾ ਆਪਣੀ ਸੰਗਤ ਜਾਂਦੀ ਆ Muktsar Sahib ਨੂੰ, ਤੇ ਇੱਥੇ ਫਿਰ ਆਪਾਂ ਲੰਗਰ ਲਾਵਾਂਗੇ, ਉਹ ਵੀ ਤੁਹਾਨੂੰ ਵੀਡੀਓ ਵਿਖਾਵਾਂਗੇ। ਤੇ ਸਾਰੀ ਗੋਭੀ ਆਪਾਂ ਲੰਗਰ ਤੇ ਦੇਣੀ ਆ। ਗੋਭੀ ਆਪਾਂ ਵੱਢ ਲਈ ਆ, ਗੋਭੀ ਵੱਢ ਕੇ ਪੈਕ ਕਰ ਲਈ। ਇਹ ਪੰਜ ਲਿਫਾਫੇ ਆਪਣੇ ਜਾਣਗੇ ਲੰਗਰ 'ਚ। ਕੱਲ੍ਹ ਨੂੰ ਮਾਘੀ ਦਾ ਲੰਗਰ ਆ। ਉਹ ਸੇਵਾਦਾਰਾਂ ਨੇ ਆਪਣੀ ਡਿਊਟੀ ਲਾਈ ਸੀ ਗੋਭੀ ਦੀ, ਆਪਾਂ ਗੋਭੀ ਵੱਢ ਕੇ ਪੈਕ ਕਰਤੀ ਹੈ। ਇਹ ਮੰਡੀ ਭੇਜਣੇ ਆਪਾਂ ਤਿੰਨ ਲਿਫਾਫੇ। ਬਾਕੀ ਚੱਲਦੇ ਹਾਂ ਆਪਾਂ ਜਿੱਥੇ ਲੰਗਰ ਦੀ ਤਿਆਰੀ ਚੱਲਦੀ ਆ, ਉਹ ਵੀ ਤੁਹਾਨੂੰ ਦਿਖਾਉਣੇ ਜਾ ਕੇ। ਸੇਵਾਦਾਰ ਆ ਰਹੇ ਆ ਗੋਭੀ ਲੈਣ, ਉਸ ਤੋਂ ਬਾਅਦ ਚੱਲਦੇ ਹਾਂ ਆਪਾਂ ਉੱਥੇ ਲੰਗਰ ਵਾਲੀ ਜਗ੍ਹਾ ਤੇ। ਲੰਗਰ ਦੀ ਤਿਆਰੀ ਕਰਦੇ ਹੋਏ ਨੌਜਵਾਨ ਸੇਵਾਦਾਰ।